ਸ਼ਹੀਦੀ ਸਭਾ ਦੌਰਾਨ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਆਉਣ ਵਾਲੇ ਸ਼ਰਧਾਲੂਆਂ ਨੂੰ ਚੌਵੀ ਘੰਟੇ ਸਿਹਤ ਸੇਵਾਵਾਂ ਉਪਲਬਧ ਕਰਾਉਣ ਲਈ ਸਿਹਤ ਵਿਭਾਗ ਵੱਲੋਂ ਸਥਾਪਿਤ ਕੀਤੀਆਂ ਜਾਣ ਵਾਲੀਆਂ ਸੱਤ ਆਰਜੀ ਡਿਸਪੈਂਸਰੀਆਂ ਦੀ ਨਿਸ਼ਚਿਤ ਕੀਤੀ ਥਾਂ ਦਾ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਦਵਿੰਦਰਜੀਤ ਕੌਰ ਨੇ ਮੁੱਖ ਮੇਲਾ ਅਫਸਰ ਡਾਕਟਰ ਰਾਜੇਸ਼ ਕੁਮਾਰ ਨੂੰ ਨਾਲ ਲੈ ਕੇ ਜਾਇਜ਼ਾ ਲਿਆ। ਡਾਕਟਰ ਦਵਿੰਦਰਜੀਤ ਕੌਰ ਨੇ ਦੱਸਿਆ ਕਿ ਡਿਸਪੈਂਸਰੀਆਂ ਵਿੱਚ ਸੰਗਤਾਂ ਨੂੰ ਚੌਵੀ ਘੰਟੇ ਸਿਹਤ ਸੇਵਾਵਾਂ ਉਪਲਬਧ ਕਰਵਾਈਆਂ ਜਾਣਗੀਆਂ ਅਤੇ ਡਿਸਪੈਂਸਰੀਆਂ ਦੇ ਨਾਲ ਇੱਕ ਇੱਕ ਐਂਬੂਲੈਂਸ ਵੀ ਤੈਨਾਤ ਕੀਤੀ ਜਾਵੇਗੀ, ਤਾਂ ਕਿ ਲੋੜ ਪੈਣ ਤੇ ਮਰੀਜ਼ ਨੂੰ ਜ਼ਿਲ੍ਹਾ ਹਸਪਤਾਲ ਤੱਕ ਪਹੁੰਚਾਇਆ ਜਾ ਸਕੇ।
ਜੋ ਸ਼ਹੀਦੀ ਸਭਾ ਸੰਬੰਧ ਦੇ ਵਿੱਚ ਜਿਹੜਾ ਅੱਜ ਜਿਹੜਾ ਮੈਂ ਆਪਣੇ ਸਾਰੇ ਡੀਸੀ ਸਾਹਿਬਾਨ ਨੇ ਵੀ ਸਾਡੇ ਨਾਲ ਮੀਟਿੰਗ ਕੀਤੀ ਸੀ ਤੇ ਅਸੀਂ ਵੀ ਆਪਣੇ ਜਿਹੜੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਹੈਲਥ ਸਹੂਲਤਾਂ, ਉਹਨਾਂ ਦਾ ਮੈਂ ਜਾਇਜ਼ਾ ਲਿਆ। ਸਾਡੇ ਵੱਲੋਂ ਜਿਹੜੀ ਮੁਕੰਮਲ ਤਿਆਰੀ ਕਰ ਲਈ ਗਈ ਹੈ। ਅ, ਸਾਡੇ ਵੱਲੋਂ ਸੱਤ ਜਿਹੜੀਆਂ ਮੋਬਾਈਲ ਡਿਸਪੈਂਸਰੀਜ਼, ਜੋ ਕਿ ਟੈਂਪਰੇਰੀ ਸਾਡੀਆਂ ਜਿਹੜੀਆਂ ਇੱਕ ਤਰ੍ਹਾਂ ਦੀਆਂ ਹੈਲਥ ਸੈਂਟਰ ਵਾਂਗੂ ਕੰਮ ਕਰਨਗੀਆਂ, ਉਹ ਸਥਾਪਿਤ ਅਮ, ਕਰ ਦਿੱਤੀਆਂ ਗਈਆਂ। ਉਹਨਾਂ ਵਿੱਚ ਡਾਕਟਰਾਂ ਦੀ ਡਿਊਟੀ ਤੇ ਬਾਕੀ ਜਿਹੜਾ ਪੈਰਾਮੈਡੀਕਲ ਸਟਾਫ, ਉਹਨਾਂ ਦੀ ਡਿਊਟੀ ਲੱਗ ਚੁੱਕੀ ਹੈ ਤੇ ਹੋਰ ਜ਼ਿਲ੍ਹਿਆਂ ਤੋਂ ਵੀ ਜਿਹੜੀਆਂ ਸਾਡੀਆਂ ਮੈਡੀਕਲ ਟੀਮਾਂ, ਸਪੈਸ਼ਲਿਸਟ ਡਾਕਟਰ ਅਸੀਂ ਬੁਲਾਏ ਆ, ਉਹ ਵੀ ਸਾਨੂੰ ਰੋਸਟਰ ਵਗੈਰਾ ਪ੍ਰਾਪਤ ਹੋ ਗਏ ਹਨ। ਸਾਰੇ ਡਾਕਟਰ ਆ ਰਹੇ ਹਨ ਹੋਰ ਜ਼ਿਲ੍ਹਿਆਂ ਵਿੱਚੋਂ ਸਪੈਸ਼ਲਿਸਟ ਤੇ ਨਾਲ ਜਿਹੜੀਆਂ ਸਾਡੀਆਂ ਐਂਬੂਲੈਂਸਿਸ ਹੈ, ਅੱਠ ਸਾਡੇ ਜ਼ਿਲ੍ਹੇ ਦੀਆਂ ਐਂਬੂਲੈਂਸਿਸ ਹੈਗੀਆਂ, ਉਹ ਸਾਰੀਆਂ ਨਾਲ ਚੌਵੀ ਘੰਟੇ ਜਿਹੜੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨਗੀਆਂ ਤੇ ਨਾਲ ਜਿਹੜੀਆਂ ਸਾਡੀਆਂ ਇੱਕ ਸੌ ਅੱਠ ਵਾਲੀਆਂ ਐਂਬੂਲੈਂਸਿਸ ਆ, ਉਹ ਵੀ ਸਾਡੀਆਂ ਨਾਲ ਮਦਦ ਕਰਨਗੀਆਂ ਤੇ ਸਾਡੇ ਜਿਹੜੇ ਸਾਰੇ ਡਾਕਟਰ, ਸਾਰਾ ਪੈਰਾਮੈਡੀਕਲ ਸਟਾਫ ਸਾਰਾ ਜਿਹੜਾ ਆਪਣੀ ਡਿਊਟੀ ਤੇ ਚੌਵੀ ਘੰਟੇ ਹਾਜ਼ਰ ਰਹੇ।